ਦਰ ਸਿੰਘ ਸਭਰਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਜਿਹੜੇ ਵਿਸ਼ਾ ਤੇ ਵੇਹੇ ਅੰਤਰਰਾਸ਼ਟਰੀ ਹੋਇਆ ਪਿਆ ਏ ਜਿਹੜੇ ਤਰੀਕੇ ਦੇ ਨਾਲ ਭਗਵੰਤ ਮਾਨ ਸਰਕਾਰ ਨੇ ਕੇਂਦਰ ਦੀਆਂ ਨੀਤੀਆਂ ਨੂੰ ਲਾਗੂ ਕਰਨ ਵਾਸਤੇ ਇੱਥੇ ਸ਼ੁਰਾ ਮਾਰਦਿਆਂ 19 ਮਾਰਚ ਨੂੰ ਆਗੂਆਂ ਨੂੰ ਮੰਤਰੀਆਂ ਦੇ ਨਾਲ ਮੀਟਿੰਗ ਦੇ ਵਿੱਚ ਛੱਡ ਕੇ ਉਹਨਾਂ ਨੂੰ ਰੀਟੇਨ ਕੀਤਾ ਤੇ ਸਾਡੇ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਜਿਹੜੇ ਧਰਨੇ ਲੱਗੇ ਸੀ ਉਹਨਾਂ ਨੂੰ ਆਪਣੀ ਪੁਲਿਸ ਤੋਂ ਰਾਤ ਨੂੰ ਲਾਈਟ ਬੰਦ ਕਰਕੇ ਉਹਨਾਂ ਤੇ ਚਦਤ ਕਰਾਇਆ ਮਾਵਾ ਭੈਣਾ ਨੂੰ ਗੱਫੇ ਪ੍ਰਸ਼ਾਦਾ ਸ਼ਕਤੀਆਂ ਨੂੰ ਤਿਆਰ ਕਰਦਿਆਂ ਨੂੰ ਜੇਲੀ ਸੁੱਟਿਆ ਵਾ ਔਰ ਟਰੈਕਟਰ ਟਰਾਲੀਆਂ ਸਾਰਾ ਸਮਾਨ ਉਹ ਤੋਂ ਚੋਰੀ ਕਰਵਾਇਆ ਵਾ ਸਾਨੂੰ ਸੂਤਰਤੋਂ ਵੀ ਪਤਾ ਲੱਗਾ ਵੀ ਜਿਹੜਾ ਇਹਨਾਂ ਦਾ ਐਮਐਲਏ ਆ ਗਰਲਾਲ ਕਰਨੌਰ ਉਹਦੇ ਰਿਸ਼ਤੇਦਾਰਾਂ ਦੇ ਘਰਾਂ ਤੋਂ ਟਰਾਲੀਆਂ ਸਮਾਨ ਬਰਾਮਦ ਹੋਣ ਡਿਆ ਵਾ ਸੋ ਇਸ ਵਰਤਾਰੇ ਵਿਰੋਧ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨੇ ਫੈਸਲਾ ਕੀਤਾ ਵੀ 3 ਦਿਨ ਲਗਾਤਾਰ 22 23 ਤੇ 24 ਨੂੰ ਵਿੰਡ ਪਦਰੀ ਅਰਥੀ ਫੂਕ ਮਜਾਰੇ ਹੋਣਗੇ ਔਰ ਇਸ ਤੋਂ ਬਾਅਦ ਦੋਆ ਫੋਰਮਾਂ ਦੇ ਨਾਲ ਆਗਮਨਾਂ ਮੀਟਿੰਗ ਲਾ ਕੇ ਅਗਲੇ ਐਕਸ਼ਨ ਦਾ ਵੱਡਾ ਐਲਾਨ ਹੋਊਗਾ ਸਾਡੀ ਇਹਨਾਂ ਤੋਂ ਹੱਕਵਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀਆਂ ਮਾਵਾਂ ਪੈਣਾ ਦੀ ਕਿਸਾਨਾਂ ਬਿਦੁਰਾਂ ਦੀ ਬਿਨਾਂ ਸ਼ਰਤ ਰਿਆਈ ਲੈਣੀ ਆ ਤੇ ਜੋ ਇਹਨਾਂ ਨੇ ਸਮਾਨ ਚੋਰੀ ਕੀਤਾ ਜਾਂ ਕਰਵਾਇਆ ਜੋ ਬਰਪ੍ਰਤਾ ਭਰਪੂਰ ਕਾਰਵਾਈ ਕੀਤੀ ਆ ਉਹਦਾ ਖਮਾਜਾ ਭਗਤਵੰਦਿਆਂ ਸਮਾਨ ਦੀ ਇੱਕ ਇੱਕ ਚੀਜ਼ ਦਾ ਮੁਆਵਜ਼ਾ ਜਿਹੜਾ ਉਹ ਭਗਵੰਤ ਮਾਨ ਸਰਕਾਰ ਤੋਂ ਲੈਣਾ ਵਾ ਨਾਲ ਮੀਟਿੰਗਾਂ ਕਰਕੇ ਅਗਲੇ ਐਕਸ਼ਨ ਦਾ ਬਹੁਤ ਜਲਦੀ ਐਲਾਨ ਕਰਾਂਗੇ ਜਿਹੜਾ ਐਕਸ਼ਨ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀ ਗਲੇ ਦੀ ਹੱਡੀ ਬਣਾਵਾਂਗੇ ਤਾਂ ਜੋ ਇਹਨਾਂ ਨੂੰ ਪਤਾ ਲੱਗੇ ਵੀ ਰਾਤ ਨੂੰ ਘੇਰ-ਘੇਰ ਕੇ ਲੋਕਾਂ ਦੇ ਘਰਾਂ ਦੇ ਵਿੱਚ ਆਗੂ ਕਿਵੇਂ ਫੜੇ ਜਾਂਦੇ ਆ ਔਰ ਕਿਵੇਂ ਲਾਈਟਾਂ ਬੰਦ ਕਰਕੇ ਮਾਵਾਂ ਪਿੜਾਂ ਨੂੰ ਟ੍ਰੇਨ ਕੀਤਾ ਜਾਂਦਾ ਵਾ ਕਿਵੇਂ ਸਮਾਨ ਲੁੱਟਿਆ ਜਾਂਦਾ ਵਾ ਇਹ ਸਾਰਾ ਕੁਝ ਵਰਤਾਰਾ ਜਿਹੜਾ ਹੈ ਇਹਨਾਂ ਦਾ ਉਹ ਵਾਪਸ ਮੋੜਾਂਗੇ ਜੰਗਲ ਰਾਜ ਬਣਾ ਕੇ ਬਹਿ ਗਿਆ ਇਸ ਟਾਈਮ ਤੇ ਭਗਵੰਤਬਾਣ ਸਾਡਾ ਯੁੱਧ ਨਸ਼ਿਆ ਵਿਰੁੱਧ ਕਹਿ ਕੇ ਜਿਹੜਾ ਪੁੜੀ ਵਾਲਾ ਵਾ ਉਹ ਬਗੈਰ ਵਾਰਿੰਗ ਤੋਂ ਉਹਦਾ ਘਟਾਇਆ ਜਾ ਰਿਆ ਜਿਹੜਾ ਨਸ਼ੇ ਦਾ ਸਦਾਗਰ ਵਾ ਉਹ ਇਹਨਾਂ ਦੇ ਨਾਲ ਬੈਠਾ ਵਾ ਨਸ਼ਾ ਪੁਲਿਸ ਪ੍ਰਸ਼ਾਸਨ ਰਾਜਨੀਤਿਕ ਲੋਕ ਤੇ ਸਮਗਲਰਾਂ ਦੀ ਮਿਲੀ ਭੁਗਤਣਾ ਵਿਕਰਿਆ ਵਾ ਉਹਦੇ ਤੇ ਔਨਲੇ ਦਿਨਾਂ ਦੇ ਵਿੱਚ ਪੰਜਾਬ ਦੇ ਲੋਕ ਦੇਖਦੇ ਲੋਕ ਇੱਕ ਇੱਕ ਚੀਜ਼ ਦਾ ਸੁਆਹ-ਸਾਬ ਲੈਣਗੇ ਪਰसों ਤੋਂ ਹੀ ਅਰਥੀਪੂਗ ਮਜਾਰੇ ਜੂਪੀ ਹਰਿਆਣਾ ਰਾਜਸਥਾਨ ਤੇ ਦੱਖਣ ਪਾਰ ਦੇ ਚੱਲ ਰਿਹਾ ਸੋ ਉਹਦੀ ਕੜੀ ਤਹਿਤ ਅੱਜ ਸੁਭਰਾਕਾਈ ਵੱਲੋਂ ਮੀਟਿੰਗ ਕਰਕੇ ਸਾਡੇ ਜੋਨ ਆਗੂ ਗੁਰਪ੍ਰੀਤ ਸਿੰਘ ਜੀ ਤਰਸੀਮ ਸਿੰਘ ਤੇ ਸਵਰਨ ਸਿੰਘ ਜੀ ਵੀ ਆਏ ਨੇ ਇਹਨਾਂ ਨੇ ਮੀਟਿੰਗ ਲਾਈ ਆ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹਰੇਕ ਇਲਾਕੇ ਦੇ ਵਿੱਚ ਲੋਕਾਂ ਦੇ ਇਕੱਠ ਜਿਹੜੇ ਨਜ਼ਰ ਆਉਣਗੇ ਤੁਹਾਡੇ মিডিਆ ਰਾਈ ਕਿਉਂਕਿ মিডিਆ ਚੌਥਾ ਥਾਮਾ মিডিਆ ਰਾਈ ਲੋਕਾਂ ਕੋਲੇ ਗੱਲ ਕਰਨੀ ਪਹੁੰਚਾਉਣੀ ਚਾਹ ਰਹੇ ਆ ਕਿ ਤਗੇ ਹੋ ਕੇ ਅੱਗੇ ਹੋ ਜੋ ਪੂਰਾ ਬਾਜ਼ਾਰਵਾਦ ਜਿਹੜਾ ਵਾ ਖਤਮ ਕਰਕੇ ਰੇੜੀ ਫੜੀ ਵਾਲੇ ਛੋਟੇ ਦੁਕਾਨਦਾਰ ਵੱਡੇ ਦੁਕਾਨਦਾਰ ਖਤਮ ਕਰਕੇ ਵੱਡੇ ਮੌਲਾਂ ਵਾਲਾ ਜਿਹੜਾ ਰੁਝਾਨ ਚਲਾਉਣ ਲੱਗਿਆ ਸੈਲੋ ਸੈਲਰ ਤੇ ਵੱਡੇ ਮੌਲ ਇਹ ਅਡਾਨੀਆਂ ਪਾਨੀਆਂ ਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਰੋਟੀ ਦੀ ਥਾਲੀ ਅਡਾਨੀਆਂ ਦੇ ਗਦਾਮ ਦੇ ਵਿੱਚ ਰੱਖਣਗੇ ਤੇ ਅਸੀਂ ਦੋ ਟਾਈਮ ਰੋਟੀ ਨਸੀਬ ਹੋਈ ਤੋਂ ਬਾਅਦ ਵਿਕਾਸ ਕਹਿ ਕੇ ਜਿਵੇਂ ਵੀ ਸਾਡਾ ਵਿਕਾਸ ਹੋ ਰਿਹਾ ਸੋ ਜੇ ਆਪਣੇ ਆਪ ਨੂੰ ਬਚਾਉਣਾ ਤੇ ਫਿਰ ਏਕੇ ਤੇ ਸੰਘਰਸ਼ ਦੇ ਬਲ ਤੇ ਬਚਾਇਆ ਜਾਣਾ ਆਓ ਇੱਕ ਇੱਕ ਇਸ ਘਰ ਦੇ ਬਲਬੁੱਤੇ ਤੇ ਆਪਣੇ ਆਪ ਨੂੰ ਮਜਬੂਤ ਕਰੀਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਤ ਆਮ ਲੋਕਾਂ ਦੀ ਹੋਗੀ ਕਿਸਾਨਾਂ ਨੂੰ ਕੀ ਫੀਲ ਕਰ ਰਹੇ ਜੀ ਕਿਸਾਨਾਂ ਨੂੰ ਪੀ ਲਿਆ ਵੀ ਇਸ ਟਾਈਮ ਤੇ ਘਰੀ ਜਿਹੜਾ ਵਾ ਉਹ ਬਹਿਣ ਦਾ ਸਮਾਂ ਨਹੀਂ ਜੇ ਮੈਦਾਨ ਦੇ ਵਿੱਚ ਆਓ ਜਿਹੜਾ ਇਹਨਾਂ ਨੇ ਪੀਲਾ ਪੰਜਾ ਚਲਾਉਣਾ ਸ਼ੁਰੂ ਕੀਤਾ ਵਾ ਜਿਹੜੇ ਇਹਨਾਂ ਨੇ ਪੁਲਸੀਆ ਰੋਹ ਵਗਾਉਣਾ ਸ਼ੁਰੂ ਕੀਤਾ ਵਾ ਜਿਹੜਾ ਸਰਕਾਰ ਨੇ ਨਾਦਰਸ਼ਾਈ ਹੁਕਮ ਚੜ੍ਹਿਆ ਇਹਦੇ ਤਹਿਤ ਭਾਰਤ ਮਾਲਾ ਪ੍ਰੋਜੈਕਟ ਤਹਿਤ ਜਮੀਨਾਂ ਵੀ ਖੋਣ ਦੀ ਤਿਆਰੀ ਜੇ ਸੋ ਜਿੰਨੀ ਦੇਰ ਤੱਕ ਤੁਸੀਂ ਅੱਗੇ ਨਾ ਹੈ ਨਾ ਫਸਲ ਲੈਣੀ ਨਾ ਫਸਲ ਲੈਣੀ ਆ ਨਾ ਜੰਗਲ ਨਾ ਚਾਲ ਨਾ ਪਹਾੜ ਤੇ ਨਾ ਜੰਗਲ ਇਹ ਸਾਰੀਆਂ ਚੀਜ਼ਾਂ ਦੇ ਕਬਜ਼ੇ ਹੋਣੇ ਆ ਸੋ ਇਹ ਕਬਜ਼ੇ ਛਡਵਾਉਣ ਵਾਸਤੇ ਆਪਣੀ ਮਲਕੀਅਤ ਕਾਇਮ ਰੱਖਣ ਵਾਸਤੇ ਆਓ ਭਾਰਤੀ ਲੋਕੋ ਪੰਜਾਬ ਦੇ ਲੋਕੋ ਇੱਕ ਹੋਈਏ ਮੰਤਰੀ ਲਾਲਜੀਤ ਸਿੰਘ ਨੂੰ ਲੰਨੇ ਕਿਹਾ ਕਿ ਮੈਂ ਸਾਰੇ ਅਹੁਦੇ ਛਡਣ ਨੂੰ ਤਿਆਰ ਆਂ ਜੇ ਗੱਲ ਦਿੱਲੀ ਨੂੰ ਇਹ ਸਾਰੇ ਜਿਸੇ ਬੰਦੀਆਂ ਰਵਾਨਾ ਹੋ ਜੇ ਕੀ ਕਹਾਂ ਲਾਲਜੀਤ ਭੁੱਲਰ ਨੂੰ ਅਸੀਂ ਕਦੋਂ ਰੋਕਿਆ ਵੀ ਉਹਦੇ ਨਾ ਛੱਡ ਇਹ ਤਾਂ ਮਢਪਣ ਵਾਂ ਜਿਹੜਾ ਛੱਡ ਦੂਗਾ ਉਹ ਲੋਕ ਹੀ ਹੋ ਬਣੂਗਾ ਲੋਕ ਨਾਇਕ ਬਣੂਗਾ ਅਸੀਂ ਤੇ ਉਹ ਮਨਦੀਪ ਸਿੰਘ ਸਿੱਧੂ ਜਿਨੇ ਆਪਣੇ ਆਪ ਨੂੰ ਬਹੁਤ ਤਾਨਾਸ਼ਾਹ ਖਵਾਉਂਦਿਆ ਉਥੇ ਦੱਸਿਆ ਵਾ ਵੀ ਮੈਂ 3000 ਨਫਰੀ ਲੈ ਕੇ ਆਇਆ ਵਾ ਬੜਾ ਤਗੜਾ ਟਾਂਡਵ ਨੱਚਿਆ ਅਸੀਂ ਤੇ ਉਹਨੂੰ ਵੀ ਕਿਹਾ ਵੀ ਰਾ ਰਿਟਾਇਰਮੈਂਟ ਤੇ ਆ ਤੇਰਾ ਹੱਕੇ ਬਣਦਾ ਸੀ ਵੀ ਜਦੋਂ ਇਹ ਕਾਰਵਾਈ ਕਰਨ ਵਾਸਤੇ ਭਗਵੰਤ ਨੇ ਮਾਨਨੇ ਕਿਹਾ ਸੀ ਅਸਤੀਫਾ ਵਗਾ ਕੇ ਪੈਰਾਂ 'ਚ ਮਾਰ ਦੋ ਲੋਕ ਨਾਇਕ ਮੰਨਦੇ ਲੋਕ ਤੈਨੂੰ ਪਲਕਾਂ ਦੇ ਬਿਠਾਉਂਦੇ ਪਰ ਅੱਜ ਤੂੰ ਸਰਕਾਰਾਂ ਦੀ ਕੌਲੀ ਚਟਕੇ ਸੱਚੀ ਮੁੱਚੀ ਆਪਣੇ ਆਪ ਨੂੰ ਬਹੁਤ ਨੀਵੇਂ ਪੱਧਰ ਤੇ ਕਰ ਰਿਹਾ ਜਦੋਂ ਕਿ ਤੇਰੇ ਬਾਰੇ ਸੁਣਿਆ ਸੀ ਇਹ ਧਾਰਮਿਕvirti ਦਾ ਬੰਦਾ ਵਾ ਪਰ ਧਾਰਮਿਕ ਜਿਹੜਾ ਜਿਹੜੀ ਆ virti ਵਾਲਾ ਬੰਦਾ ਵਾ ਉਹ ਕਦੀ ਵੀ ਨੀ ਹੱਥਿਆ ਤੇ ਵਾਰ ਨਹੀਂ ਕਰਦਾ ਕਦੀ ਵੀ ਵਾਰਨਿੰਗ ਤੋਂ ਵੇਗਰਾ ਵਾਰ ਨਹੀਂ ਕਰਦਾ ਕਦੀ ਵੀ ਬੱਤੀਆਂ ਬੁਝਾ ਕੇ ਵਾਰ ਨਹੀਂ ਕਰਦਾ ਔਰ ਇਹ ਵੀ ਕਿਹਾ ਗਿਆ ਉਹਨਾਂ ਵੱਲੋਂ ਕਿ ਅਸੀਂ ਵੀਡੀਓਗ੍ਰਾਫੀ ਕੀਤੀ ਹੈ ਸਮਾਨ ਦੀ ਵੇਖ ਕੇ ਇੱਕ ਚੀਜ਼ ਮਿਲੂਗੀ ਜਦੋਂ ਕਿ ਬੱਤੀਆਂ ਬੁਝਾਉਂਦੀਆਂ ਬੱਤੀ ਲਾਈਟ ਬੰਦ ਕਰ ਦਿੱਤੀ ਔਰ ਫੇਰ ਵੀਡੀਓਗ੍ਰਾਫੀ ਕਾਦੀ ਸੀ ਸੋ ਇਹ ਸਾਰਾ ਕੁਝ ਜਿਹੜਾ ਵਾ ਮਿਲੀ ਭੁਗਤਣਾ ਹੋ ਰਿਆ ਵਾ ਸਾਡਾ ਇਹ ਆਪੀ ਇਹਦੇ ਤੇ ਜੇ ਲਾਲਜੀਤ ਪੁੱਲਰ ਇਹ ਕਹਿ ਰਿਹਾ ਮੈਂ ਉਹਦੇ ਛੱਡਦਾ ਵਾਂ ਤੇ ਭਾਈ ਕਿਹਨੇ ਕਿਹਾ ਵਾ ਜੇ ਉਹਦੇ ਛੱਡ ਕੇ ਲੋਕਾਂ ਨਾਲ ਦਰੀ ਤੇ ਆਣ ਕੇ ਬਹਿ ਜੇਗਾ ਕਿਉਂਕਿ ਲੋਕਾਂ ਦੇ ਦਰੀ ਦੇ ਵਿੱਚੋਂ ਨਿਕਲੇ ਆ ਲੀਡਰਾਂ ਤੋਂ ਜੇ ਲੋਕਾਂ ਨਾਲ ਕੇ ਬਹਿ ਜੇਗਾ ਤੇ ਲੋਕ ਭਾਈ ਕਦੀ ਵੀ ਕਿਸੇ ਨੂੰ ਪਿੱਛਾ ਨਹੀਂ ਦਿੰਦੇ ਹਮੇਸ਼ਾ ਜਿਹੜਾ ਲੋਕ ਨਾਇਕ ਬਣਦਾ ਉਹਨੂੰ ਅੱਖਾਂ ਤੇ ਪਿਠਾਉਂਦੇ ਆ ਠੀਕ ਵਾ ਜੀ ਪਰ ਕਹਿਣੀ ਦੇ ਕਰਨੀ ਦੇ ਵਿੱਚ ਫਰਕ ਨਾ ਹੋਵੇ ਜੇ ਕਿਤੇ ਇਹ ਗੱਲ ਹੁੰਦੀ ਤੇ ਕੈਬਨਿਟ ਦੇ ਵਿੱਚ ਇਹ ਵੀ ਬੈੰਗਾ ਵਾ ਲਾਲਜੀਤ ਭੁੱਲਰ ਵੀ ਇਹਦੀ ਵੀ ਸਲਾਹ ਲਈ ਹੋਗੀ ਕਿ ਕਿਹੜੇ ਤਰੀਕੇ ਦੇ ਨਾਲ ਵਪਾਰੀਆਂ ਨੂੰ ਇਹ ਕਹਿ ਰਹੇ ਵਪਾਰੀਆਂ ਨੂੰ ਮਤਲਬ ਜਿਹੜਾ ਨਾ ਉਹ ਨੁਕਸਾਨ ਬੜਾ ਹੋ ਰਿਹਾ ਸੀ ਹੱਦ ਹੋਈ ਆ ਰਾਹ ਕੇਂਦਰ ਸਰਕਾਰ ਨੇ ਬੰਦ ਕੀਤੇ ਕਰਵਾਏ ਹਰਿਆਣਾ ਸਰਕਾਰ ਤੋਂ ਕੰਦਾ ਘਟਾਈਆਂ ਸਾਡੇ ਪੋਲ ਦੀ ਤਾਂ ਕਸਾ ਕਸ ਗੱਡੀਆਂ ਤੁਰੀਆਂ ਜਾਂਦੀਆਂ ਸੀਗੀਆਂ ਇਹਨਾਂ ਨੂੰ ਇਹ ਸੁਰਤ ਹੀ ਨਹੀਂ ਆਈ ਕਿ ਸਾਨੂੰ ਨਰਿੰਦਰ ਮੋਦੀ ਵਰਤ ਰਿਹਾ ਵਾ ਔਰ ਇਹ ਵਰਤੇ ਗਏ ਨੈਪਕਨ ਵਾਂਗੂ ਵਰਤ ਕੇ ਉਹਨਾਂ ਨੂੰ ਪਾਸੇ ਉਹਨਾਂ ਨੇ ਸੁਟਣਾਵਾ ਸੋ ਐਸ ਟਾਈਮ ਤੇ ਮੋਦੀ ਸਭ ਤੋਂ ਛਾਤਰ ਰਿਹਾ ਜਿਹੜਾ ਪੰਜਾਬ ਨੂੰ ਲੜਾ ਗਿਆ ਪੰਜਾਬੀਆਂ ਤੋਂ ਲੜਾ ਗਿਆ ਆਪ ਹੋਵੇ ਜਿਹੜਾ ਕਰ ਗਿਆ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਸਾਰੀਆਂ ਜਥੇਬੰਦੀਆਂ ਖੂਬ ਸੂਰਤੀ ਨਾਲ ਇੱਕ ਮੰਚ ਤੇ ਨਜ਼ਰ ਆਉਣਗੀਆਂ। ਜਿੰਤਾਰੀਵਾਲ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਪੱਟੀ ਜੀ ਪ੍ਰਧਾਨ ਜੀ। ਦੇਖੋ ਜੀ ਕੈਨ ਵਾਲੀ ਤੇ ਜੇ ਗੱਲ ਇਹਨਾਂ ਸਰਕਾਰ ਨੇ ਕੋਈ ਰਹਿਣ ਦਿੱਤੀ 80 ਸਾਲ ਦੇ ਵਿੱਚ ਸਭ ਤੋਂ ਵੱਡਾ ਕਾਹਨ ਕੀਤਾ ਆ ਲੋਕਤੰਤਰ ਦਾ ਉਹ ਭਗਵੰਤ ਮਾਨ ਨੇ ਕੀਤਾ ਆ ਜਿਹੜਾ ਸੀਐਮ ਹੁੰਦੇ ਹੋਏ ਵੀ ਆਪਦੇ ਨੂੰ ਸਿੰਘ ਨਹੀਂ ਲਾਉਦਾ ਤੇ ਦੂਜੀ ਗੱਲ ਇੱਕ ਸਾਫ਼ ਸ਼ਬਦਾਂ ਦੇ ਵਿੱਚ ਸਾਫ਼ ਕੱਪੜਿਆਂ ਦੇ ਵਿੱਚ ਇੱਕ ਗੱਲ ਸਾਫ਼ ਹੋ ਗਈ ਆ ਭਈ ਅੱਜ ਉਹ ਬੀਜੇਪੀ ਦੀ ਦੂਜੀ ਟੀਮ ਆ ਜਿਹੜੀ ਅਸੀਂ ਕਹਿੰਦੇ ਆ ਰਹੇ ਸੀ ਸਾਫ਼ ਜੀ ਗੱਲ ਕਹਿ ਦਈਏ ਭਈ ਜਿਹੜੇ ਚੰਡੀਗੜ੍ਹ ਲੋਕ ਬੈਠੇ ਆ ਉਹ ਸਾਡਾ ਭਲਾ ਨਹੀਂ ਕਰ ਸਕਦੇ ਸਭ ਤੋਂ ਨਿੰਦਣਯੋਗ ਘਟਨਾ ਜਿਹੜੀ ਆ ਠੀਕ ਆ ਉਹ ਦੂ ਭਾਈ ਜੇਲ੍ਹ ਲੈ ਗਿਆ ਕੋਈ ਮਸਲਾ ਨਹੀਂ ਸਾਡੇ ਆਗੂ ਜੇਲ੍ਹ ਭਾਲੇ ਕੋਈ ਮਸਲਾ ਨਹੀਂ ਗਾ ਯਾਰ ਨਾਵਾ ਭੈਣਾ ਸਾਡੀਆਂ ਜੇਲ੍ਹ ਭਾਉਣੀਆਂ ਇਹ ਸ਼ੋਭਾ ਨਹੀਂ ਦਿੰਦੀ ਆ ਭਗਵੰਤ ਸਿੰਘ ਮਾਨ ਨੂੰ ਦੂਜੀ ਗੱਲ ਇਹ ਆ ਇਹਨਾਂ ਦਾ ਇੱਕ ਡੀਆਈਜੀ ਉਹ ਬਹੁਤ ਜ਼ਿਆਦਾ ਆਗੂ ਨੂੰ ਮਾਲਾ ਬੋ ਰਿਹਾ ਸੀ ਜਿੱਦਨ ਧਰਨਾ ਤੋਂ ਉਠਾਇਆ ਗਿਆ ਆ ਸਰਦਾਰ ਮਨਜਿੰਦਰ ਸਿੰਘ ਇਦਾਂ ਕਰਕੇ ਨਾ ਹੁੰਦਾ ਕੋਈ ਮੈਂ ਸਰਦਾਰ ਮਨਦੀਪ ਸਿੰਘ ਸਿੱਧੂ ਉਹ ਕਹਿੰਦਾ ਆ ਵੀ ਲੋਕ ਕਹਿ ਰਹੇ ਵੀ ਕਿਸਾਨ ਕਹਿ ਰਹੇ ਵੀ ਅਸੀਂ ਫੇਰ ਆਵਾਂਗੇ ਪੱਤਰਕਾਰ ਭਾਈ ਜਰਾ ਕਹਿ ਰਿਹਾ ਵੀ ਕਿਸਾਨ ਫੇਰ ਆਉਣਗੇ ਉਹ ਕਹਿੰਦਾ ਅਸੀਂ ਕਿਹੜਾ ਰਿਟਾਇਰ ਹੋ ਗਏ ਆ ਇਹ ਗੱਲਾਂ ਅਫਸਰ ਨੂੰ ਸ਼ੋਭਾ ਨਹੀਂ ਦਿੰਦੀਆਂ ਜਿਹੜੀ ਜਿਹੜੀ ਉਹ ਤਨਖਾਹ ਲੈ ਰਿਹਾ ਉਹ ਲੋਕਾਂ ਦੇ ਟੈਕਸਾਂ ਚੋਂ ਲੈ ਰਿਹਾ ਪੰਜਾਬ ਸਰਕਾਰ ਤਨਖਾਹ ਨਹੀਂ ਉਹਨੂੰ ਦਿੰਦੀ ਅੱਜ ਹਾਲਾਤ ਕੀ ਬਣਾਤੇ ਆ ਪੱਤਰਕਾਰ ਆ ਭਾਈ ਜਰਾ ਇਸ ਇਨਸਾਨ ਨੇ ਕੁੱਟਿਆ ਇੰਨੇ ਜਿਹੜੇ ਮੈਂ ਕੋਈ ਮੁਲਾਜ਼ਮ ਇਸ ਇਨਸਾਨ ਨੇ ਕੁੱਟੇ ਆਪ ਕਹਿੰਦਾ ਵੀ ਮੈਂ ਇੱਕ ਟੀਚਰ ਦਾ ਪੁੱਤ ਆ ਸਭ ਤੋਂ ਜ਼ਿਆਦਾ ਟੀਚਰ ਕੁੱਟੇ ਇਸ ਇਨਸਾਨ ਨੇ ਕਿਸਾਨ ਇਹਨੇ ਕੁੱਟੇ ਮਜ਼ਦੂਰ ਇਹਨੇ ਕੁੱਟੇ ਵਰ ਕਿਹੜਾ ਰਹਿ ਗਿਆ ਗੱਲ ਕਰਦੇ ਆ ਘਾਟੋਂ ਦੀ ਨਸ਼ਿਆਂ ਦੀ ਸਭਰਾਜ ਜੀ ਗੱਲ ਕਰਕੇ ਗਏ ਆ ਸਭ ਤੋਂ ਵੱਡੇ ਸਦਾਗਰ ਤੇ ਇਹ ਸੱਜੇ ਖੱਬੇ ਬੈਠੇ ਆ ਤੇ ਜਿਹੜੇ ਉਹ ਸੱਜੇ ਖੱਬੇ ਉਹ ਲੈਣੇ ਨਹੀਂ ਗਏ ਠੀਕ ਆ ਇੱਥੇ ਨਿੱਕੇ ਮੋਟੇ ਕਾਰਵਾਈਆਂ ਕਰਕੇ ਘਟ ਆ ਗਏ ਜਦੋਂ ਗੱਲ ਜਾਂਦੀ ਆ ਵੱਡੇ ਘਰਾਂ ਨੂੰ ਵੱਡੇ ਘਰਾਂ ਨੂੰ ਜਿਹੜੇ ਖਰਬਾ ਕਰੋੜਪਤੀ ਬਣੇ ਆ ਉੱਥੇ ਜਾ ਕੇ ਇਹਨਾਂ ਦਾ ਮੂੰਹ ਬੰਦ ਹੋ ਜਾਂਦਾ ਆ ਜਿਹੜੇ ਚਿੱਟਾ ਵੇਚਦੇ ਪਏ ਆ ਇਹ ਘਰ ਬਣਾਉਂਦੇ ਆ ਸਾਫ਼ ਇਹ ਪੁੱਛਣ ਵੀ ਆਉਂਦਾ ਕਿੱਥੋਂ ਕੌਣ ਬਣਾਉਂਦਾ ਪਿਆ ਆ ਉੱਥੇ ਜਾ ਕੇ ਜਦੋਂ ਇਹਨਾਂ ਦੇ ਘਰਾਂ ਨੂੰ ਸੁਈ ਜਾਂਦੀ ਸਭ ਕੁਝ ਬੰਦ ਹੋ ਜਾ ਉਹ ਉਹ ਜਾ ਰਿਹਾ ਆ ਅੱਜ ਰੋਟੀ ਲੜਾਈ ਦੀ ਆ ਅੱਜ ਰੋਟੀ ਦੀ ਲੜਾਈ ਆ ਕਿਉਂਕਿ ਰੋਟੀ ਸਾਡੀ ਖੁੱਸਣ ਜਾ ਰਹੀ ਆ ਉਹਦੇ ਵਿੱਚ ਤੁਸੀਂ ਵੇਖ ਲਓ ਭੀ ਅੱਜ ਤੁਹਾਨੂੰ ਕਿੱਥੇ ਲੈ ਕੇ ਖੜਿਆ ਕਰਤਾ ਇਹਨਾਂ ਲੋਕਾਂ ਨੇ ਇਹ ਸਾਰਿਆਂ ਦੀ ਆਪਣੀ ਲੜਾਈ ਆ ਕਿਉਂਕਿ ਸਾਰੇ ਵਰਗੇ ਕੁੱਟ ਰਿਆ ਡਰਾ ਰਿਆ ਆ ਪਰ ਕਿਸਾਨ ਮਜ਼ਦੂਰ ਮੁਲਾਜ਼ਮ ਦੁਕਾਨਦਾਰ ਚਾਹੇ ਕੋਈ ਪ੍ਰੈਸ ਵਾਲਾ ਮੇਰਾ ਵੀਰ ਹੋਵੇ ਇਹਨਾਂ ਤੋਂ ਡਰਨ ਵਾਲੇ ਨਹੀਂਗੇ ਮੈਦਾਨ ਦੇ ਵਿੱਚ ਆ ਮੈਦਾਨ ਦੇ ਵਿੱਚ ਆਵਾਂਗੇ ਕੁੱਟਿਆਂ ਕੋਈ ਡਰਦਾ ਨਹੀਂ ਹੁੰਦਾ ਕਿਉਂਕਿ ਕੁੱਟ ਦੇ ਡਰ ਤੋਂ ਜਥੇਬੰਦੀ 'ਚ ਛੱਡ ਜੀਏ ਜਾਂ ਅਸੀਂ ਪਛਾੜ ਜੀਏ ਸਵਾਲ ਨਹੀਂ ਪੈਦਾ ਨਹੀਂ ਹੁੰਦਾ ਜਿੰਨਾ ਚਿਰ ਸੈਂਟਰ ਤੋਂ ਐਮਐਸਪੀ ਨਹੀਂ ਲੈ ਲੈਂਦੇ ਆਪਦੀਆਂ 12 ਮੰਗਾਂ ਜੀ ਸਾਡੀਆਂ ਮੇਨ ਮੰਗਾਂ ਆ ਉਹਦੇ ਨਾਲ ਨਾ ਹੋਰ ਮੰਗਾ ਲਿੰਕ ਕਰਦੀਆਂ ਜਿੰਨੀਆਂ ਮੰਗਾ ਅਸੀਂ ਮਨਾ ਨਹੀਂ ਲੈਂਦੀ ਉਹਨਾਂ ਚ ਚੁੱਪ ਕਰਕੇ ਬੈਠਣ ਵਾਲੇ ਨਹੀਂਗੇ ਇਹਨਾਂ ਦਾ ਭਲੇਖਾ ਹੋਊਗਾ ਵੀ ਸ਼ੰਭੂ ਤੋਂ ਠਾ ਦੇ ਖਨੌਰੀ ਤੋਂ ਠਾ ਦੇ ਇਹ ਰਮਾਨਾ ਘਰ ਬਹਿ ਜਾਣਗੇ ਜਥੇ ਬੰਦੀਆਂ ਪਲਾਨਿੰਗਾਂ ਹੁੰਦੀਆਂ ਆ ਪਲਾਨਿੰਗਾਂ ਅਨੁਸਾਰ ਚੱਲਾਂਗੇ ਅੱਜ ਪੁਤਲੇ ਫੂਕ ਰਹੇ ਆ ਇਹ ਆਪਦਾ ਭਲੇਖਾ ਕੱਢ ਲੈਣਾ ਕੱਲ ਨੂੰ ਛੜਕਾਂ ਤੇ ਆਵਾਂਗੇ ਤੇ ਪਰਸੋਂ ਫੇਰ ਦਿੱਲੀ ਜਾਵਾਂਗੇ ਇਹ ਇਹ ਆਪਦੇ ਭਲੇਖੇ ਕੱਢ ਲੈਣਾ ਜਥੇ ਬੰਦਾ ਕੋਈ ਕਾਇਦਾ ਕਾਨੂੰਨ ਹੁੰਦਾ ਆ ਠੀਕ ਆ ਕਈ ਵਾਰ ਜੰਗਾਂ ਦੇ ਵਿੱਚ ਇੱਕ ਕਰਮਗਾਹ ਤੇ ਕਰਮ ਪਛਾਣ ਕੀ ਏਡੇ ਬਹੁਤੇ ਜਿਆਦਾ ਹੈ ਨਾ ਇਹ ਇਹ ਆਪਦਾ ਹੰਕਾਰ ਆਦਾ ਈਗੋ ਇਹ ਇਹ ਲੋਕ ਆ ਜਿਨ੍ਹਾਂ ਨੇ ਇਹਨਾਂ ਨੂੰ ਬਣਾਇਆ ਆ ਪਰ ਅੱਜ ਵੇਖ ਲਓ ਤੁਸੀਂ ਜੇ ਲੋਕਾਂ ਦੇ ਤੁਹਾਨੂੰ ਛੜਕਾਂ ਤੇ ਚੜਨ ਦੇਣਾ ਅਸੀਂ ਦਿੱਲੀ ਨਹੀਂ ਜਾਣ ਦੇਣਾ ਤੇ ਪਿੰਡਾਂ 'ਚ ਇਹ ਵਣਦੀ ਕੋਸ਼ਿਸ਼ ਨਾ ਕਰਨਾ ਉਹਨਾਂ ਸਮੇਂ 'ਚ ਐਲਾਨ ਹੋ ਜਾਣੇ ਆ ਪਿੰਡਾਂ 'ਚ ਇਹ ਨਹੀਂ ਵੜ ਸਕਦੇ ਫਿਰ ਇਹ ਗੱਲਾਂ ਸਮਝਣ ਵਾਲੀਆਂ ਆ ਦੂਜੀ ਗੱਲ ਸਭ ਤੋਂ ਮੇਨ ਆ ਭਗਵੰਤ ਮਾਨ ਕਹਿੰਦਾ ਸੀ ਪਹਿਲਾਂ ਤੇ ਅੱਜ ਤੋਂ ਸਾਲ ਪਹਿਲਾਂ ਕਹਿ ਰਿਹਾ ਵੀ ਛੜਕਾਂ ਜਿਹੜੀਆਂ ਉਹ ਹਰੇਨੇ ਸਰਕਾਰ ਨੇ ਲੱਕੀਆਂ ਆ ਅੱਜ ਕੀ ਹੋ ਗੱਡੀ ਛੱਤੀ ਉਦੋਂ ਦਾ ਹਰਿਆਣੇ ਸਰਕਾਰ ਨੇ ਜੱਕੀਆਂ ਕਿਸਾਨ ਮਾਨ ਸ਼ਾਂਤਮਈ ਬੈਠੇ ਆ ਉਦੋਂ ਤੇ ਸਾਡੇ ਸੁਭਕ ਸ਼ੋਭਾ ਕਰਮ ਨੂੰ ਜਾਂ ਕਰਨੇ ਆ ਉਹਨੂੰ 1 ਕਰੋੜ ਰੁਪਇਆ ਮੁਆਵਜ਼ਾ ਦੇ ਕੇ ਆ ਵੀ ਸਾਡਾ ਪੁੱਤ ਨਾ ਮਾਰਤਾ ਆ ਸਾਨੂੰ ਡਾਂਗਾ ਫੇਰ ਰਿਹਾ ਆ ਸਾਬ ਗੱਲ ਇਹ ਆ ਵੀ ਉਹਨਾਂ ਨਾਲ ਮਿਲਿਆ ਹੋਇਆ ਆ ਇਹ ਮਿਲਿਆ ਹੋਇਆ ਆ ਆਉਣ ਵਾਲੇ ਦਿਨਾਂ ਚ ਖਪਿਆਜੇ ਇਹਨਾਂ ਨੂੰ ਜਿਹੜੇ ਹੈਗੇ ਆ ਉਹ ਲਕਸ਼ਣਾ ਵਿੱਚ ਇਹਨਾਂ ਦੇ ਪਿੰਡੇ ਪਿੰਡਾਂ 'ਚ ਵਣਚ ਇਹਨਾਂ ਨੂੰ ਭੁਗਤਾਨ ਪੈਣਗੇ ਉਹ ਆਪ ਦੇ ਲਈ ਤਿਆਰ ਹੈ ਅੰਦਰ ਸਿੰਘ ਜੀ ਮਝੈਲ ਜਥੇ ਬੰਦੀਤਾ ਜੀ ਅਸੀਂ ਕਹਿਣਾ ਇਹ ਚਾਹੁੰਦੇ ਆ ਪੰਜਾਬ ਸਰਕਾਰ ਨੂੰ ਵੀ ਪੰਜਾਬ ਸਰਕਾਰ ਨੇ ਜਿਹੜਾ ਕੰਮ ਕੀਤਾ ਮੁਲੀ ਤੋਕਤ ਹੋ ਕੇ ਇਹ ਬਹੁਤ ਮਾੜਾ ਕੀਤਾ ਕਿਸਾਨਾਂ ਦੇ ਨਾਲ ਇਹ ਵੀ ਸਿੱਖ ਪਰਿਵਾਰਾਂ ਦੇ ਵਿੱਚੋਂ ਹੀ ਆ ਤੇ ਇਹਨਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਇੱਥੇ ਮਾਤਾ ਗੁਜਰ ਕੌਰ ਦੇ ਜਿਹੜੇ ਬੋਲ ਹੋਏ ਆ ਵੀ ਗੰਗੂਆ ਇੱਕ ਮਾਰੇਗਾ ਤੇ ਚਾਰ ਪੈਦਾ ਹੋਣੇ ਆ ਵੀ ਚੜਦੀ ਕਲਾ ਦੇ ਵਿੱਚ ਕੋਮ ਰਹਿਣ ਵਾਲੀ ਆ ਇਹ ਚਾਹੇ ਪੰਜਾਬ ਸਰਕਾਰ ਭਗਵੰਤ ਮਾਨ ਭਵਨ ਸਿੰਘ ਮਾਨ ਇਹ ਮਤ ਸੋਚੇ ਪੀਏ ਸ਼ਗਰਸ਼ ਜਿਹੜੇ ਬੰਦ ਹੋਣਗੇ ਇਹ ਬੰਦ ਹੋਣ ਵਾਲਿਆ ਸ਼ਗਰਸ਼ ਨਹੀਂਗੇ ਉਹਨੇ ਸ਼ੁਰੂ ਹੋਏ ਆ ਤੇ ਇੰਨੀ ਇਹ ਗੱਲਾਂ ਪਤਾ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ